ਆਉਂਦੀ ਐ ਰੋਪੀ ਫੇਰ ਆਇਲਾ ਅੱਭੀ ਹੱਪੀ ਗੁਰਪਾਲੂ ਹੋਤੇ ਛਾੜਾ ਇਹਨਾ ਗਰਪਾਲਾ ਕਹਿੰਦੇ ਗਰਪਾਲਾ ਨੂੰ ਮੈਨੂੰ ਕੱਤ ਲਿਆ ਬਾਲਾ ਕਹਿੰਦੇ ਬਾਲਾ ਕੰਨ ਕਿੱਥੇ ਹੋਏ ਹੋ ਤੇ ਹੈ ਪੱਤ ਤੋੜਾ ਨਹੀਂ ਪਾਲੇ ਪਾਲੇ ਜੁੜ ਕੇ ਨਾ ਮੰਮੀ ਵਾਲਾ ਬਾਲਾ ਅਵਣ ਵਾਲਾ ਬਾਲਾ ਹਾਂ ਮੋਟੇ ਵਾਲਾ ਬਾਲਾ ਸਾਰੇ ਪਾਲੇ ਆਪ ਕੋਈ ਪਾਲੇ ਨਹੀਂ ਕੀ ਕਹਣਾ ਚਾਹਾਂਗੇ ਮੰਮੀ ਨੂੰ ਇਸ ਮੁੰਡੇ ਕੋਲ ਮੈਂ ਕੀ ਕਹਿੰਨੀ ਮੈਂ ਤਾਂ ਕਹਿੰਨੀ ਸਵਿਫਟ ਤਾਂ ਚਾਹੀਦੀ ਸਵਿਫਟ ਲੈ ਜਾ ਸਵਿਫਟ ਲੈ ਜਾ ਭੋਗੋ ਭਣਜੋ ਹੁਣ ਨਹੀਂ ਮਿਲਦੀ ਗਾਣੇ ਨਹੀਂ ਕਨੈਕਟ ਕਰਨੇ ਤੇ ਆਓ ਪੀਓ ਵੇ ਗੱਬੀ ਫਿਰਨੀ ਆ ਨਾ ਵਾਰੀਆਂ ਤੋਂ ਨਹੀਂ ਆਉਂਦੀਆਂ ਇੱਕ ਨਾਲ ਬੰਦਰਾਸ ਦੇ ਬਾਹਰੋਂ ਵਾਰੀ ਕੋਲ ਨਾ ਵਾਰੀਆਂ ਤੋਂ ਨਹੀਂ ਆ ਇੱਕ ਨਾ ਬਾਹਰ ਉਹਨਾਂ ਦੇ ਅੰਦਰੋਂ ਇਹਨਾਂ ਕੋਲ ਵਾਰੀਆਂ ਖੁੱਲਦੀਆਂ ਇਹ ਕੀ ਚੀਜ਼ਾਂ ਬਾਰੇ ਉਹਨਾਂ ਨੂੰ ਪਤਾ ਨਹੀਂ ਵਿਚਾਰਾ ਹੁੰਦਾ ਨਾ ਤੇ ਤੈਨੂੰ ਬਿਖਾਉਣਾ ਪਾਣਾ ਉਹਨਾਂ ਦਾ ਕੀ ਗੱਲ ਛੱਡਦੀ ਹੈ ਤੇ ਮੈਂ ਤਾਂ ਬੈਠੀ ਪਕੜ ਲਵਾਂ ਗੁਰਦੁਆਰੇ ਮੱਚਾ ਗੱਡੀ ਮੈਂ ਕਹਿੰਦੇ ਬੈਠੀ ਨਹੀਂ ਗੱਡੀ 'ਚ ਅਮਨ ਕੀ ਕਹਾਂਗੇ ਉਹਨੇ ਦੇ ਬਾਰੇ। ਕਾਲ ਜੀ ਅੱਜ ਗੁੱਗੂ ਅਤੇ ਮੁੰਤੀ ਦੀ ਤਾਂ ਅਮਨ ਦਾ ਫਾਈਨਲੀ ਵਿਆਹ ਹੋ ਚੁੱਕਿਆ ਹੈ ਅਤੇ ਅਮਨ ਦੇ ਵਿਆਹ ਦੇ ਸਾਰੇ ਕਾਰਜ ਸੰਪੰਨ ਹੋ ਚੁੱਕੇ ਨੇ। ਆਪਾਂ ਤੁਹਾਡੇ ਨਾਲ ਅਮਨ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦਾ ਹੋ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਗਿਆ। ਗੁੱਗੂ ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਅਤੇ ਉਹਨੇ ਇੱਕ ਪਿਓ-ਭੰਗੜਾ ਆਪਣੀਆਂ ਭੈਣਾਂ ਨੂੰ